ਘਰਵਾਲੀ ਨੂੰ ਕੋਠੀ ਪਾ ਕੇ ਦਿੱਤੀ ਸੀ ਨਿਆਈ ਦੇ ਵਿੱਚ ਤੇ ਘਰਵਾਲੀ ਨੇ ਕੋਠੀ ਨੂੰ ਹੀ ਕੋਠਾ ਬਣਾ ਕੇ ਰੱਖਤਾ। ਮੁੰਡਾ ਵਲੈਤ ਗਿਆ ਸੀ ਆਪਣੀ ਘਰਵਾਲੀ ਨੂੰ ਛੱਡ ਕੇ, ਉੱਦਾਂ ਨਹੀਂ ਛੱਡ ਕੇ ਗਿਆ ਸੀ, ਵੈਸੇ ਛੱਡ ਕੇ ਗਿਆ ਸੀ ਵੀ ਮੇਰੀ ਜਿਹੜੀਆਂ ਜ਼ਿੰਮੇਵਾਰੀਆਂ ਉਹ ਮੈਂ ਬਾਹਰ ਜਾ ਕੇ ਪੈਸਾ ਕਮਾਊਂਗਾ, ਵੀ ਤੈਨੂੰ ਖੁਸ਼ ਰੱਖੂੰਗਾ, ਤੈਨੂੰ ਰਾਣੀ ਬਣਾ ਕੇ ਰੱਖੂੰਗਾ। ਪਰ ਉਸ ਕੁੜੀ ਨੇ ਰਾਣੀ ਤਾਂ ਕੀ ਬਣਨਾ ਸੀ, ਇੱਕ ਕੰਜਰੀ ਬਣ ਕੇ ਬਹਿ ਗਈ। ਇੱਕ ਵੜਦਾ ਸੀ ਘਰ ਦੇ ਵਿੱਚ, 10 ਨਿਕਲਦੇ ਸੀ, ਮਤਲਬ ਬਦਲ ਬਦਲ ਕੇ ਬੰਦਿਆਂ ਨੂੰ ਘਰ ਦੇ ਵਿੱਚ ਵਾੜਦੀ ਸੀ। ਮੁੰਡਾ ਬੜਾ ਪਰੇਸ਼ਾਨ ਸੀ। ਘਰ ਵਾਲੇ ਨੇ ਹਿਡਨ ਕੈਮਰੇ ਲਾ ਕੇ ਕੁੜੀ ਨੂੰ ਚੱਕ ਲਿਆ ਉੱਤੋਂ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਅੱਜ ਤੁਹਾਨੂੰ ਵੀ ਵੀਡੀਓ ਦੇ ਵਿੱਚ ਦੱਸਾਂਗੇ ਕਿਵੇਂ ਵਲੈਤ ਗਿਆ ਮੁੰਡਾ ਆਪਣੀ ਘਰ ਵਾਲੀ ਨੂੰ ਕਿਸੇ ਬੰਦੇ ਦੇ ਨਾਲ ਚੱਕ ਲੈਂਦਾ। ਆਜੋ, ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਸ ਖਬਰ ਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਦੋਸਤੋ, ਜਿਹੜਾ ਇਹ ਮੁੰਡਾ ਖੜਾ ਨਾ, ਇਹ ਵਲੈਤ ਜਾਂਦਾ ਆਪਣੀ ਘਰ ਵਾਲੀ ਨੂੰ ਛੱਡ ਕੇ, ਮਤਲਬ ਛੱਡ ਕੇ ਉੱਦਾਂ ਨਹੀਂ, ਮਤਲਬ ਉਹ ਵੈਸੇ ਛੱਡ ਕੇ ਜਾ ਵੜਦਾ। ਮੁਸੀਬਤਾਂ ਹੁੰਦੀਆਂ ਜ਼ਿੰਦਗੀ ਦੇ ਵਿੱਚ, ਜ਼ਿੰਮੇਵਾਰੀਆਂ ਹੁੰਦੀਆਂ, ਜਿਨ੍ਹਾਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਵਾਸਤੇ ਬਾਹਰ ਜਾਂਦਾ, ਵਲੈਤ ਜਾਂਦਾ ਪੈਸਾ ਕਮਾਉਣ ਵਾਸਤੇ, ਤੇ ਬਾਅਦ ਵਿੱਚ ਜਿਹੜੀ ਇਹਦੀ ਘਰ ਵਾਲੀ ਆ ਉਹ ਕੀ ਗੁਣ ਖਿਲਾਰਦੀ ਇੱਥੇ। ਸਾਰਾ ਗੱਲਬਾਤ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ।
ਕੀ ਗੱਲਬਾਤ ਕੀ ਹੁੰਦੀ ਹੈ, ਸਾਰਾ ਮਸਲਾ ਕੀ ਬਣਦਾ ਬਾਈ?
ਗੱਲ ਇਹ ਹੈ ਬਾਈ ਵੀ ਮੈਂ ਘਰ ਵਾਲੀ ਨੂੰ ਕਰਾਉਣੀ ਸੀ ਐਸ਼, ਉਹ ਲੋਕਾਂ ਨੂੰ ਕਰਾਉਣ ਲੱਗ ਗਈ। ਠੀਕ ਹੈ, ਵੀ ਮੇਰਾ ਵਿਆਹ ਹੁੰਦਾ, ਠੀਕ ਹੈ, ਜਦੋਂ ਵਿਆਹ ਹੁੰਦਾ ਤੇ ਮੇਰਾ ਮਾਂ ਪਿਓ ਯਾਨੀ ਕਿ ਹੈ ਨਹੀਂਗਾ। ਉਦੋਂ ਤੋਂ ਵਿਆਹ ਤੋਂ ਮੰਨ ਲਓ 6-7 ਮਹੀਨੇ ਬਾਅਦ ਹੀ ਚੱਲ ਵਸੇ ਨਾ। ਤੇ ਮੈਨੂੰ ਇਹ ਸੀਗਾ ਯਾਰ ਵੀ ਇਹ ਆਪਦਾ ਘਰ ਛੱਡ ਕੇ ਆਈ ਹੈ, ਵੀ ਕਿਉਂ ਨਾ ਵੀ ਆਪਾਂ, ਮੈਂ ਉਹਨੂੰ ਇਦਾਂ ਹੀ ਗੱਲ ਕਹਿਤੀ, ਮੈਂ ਕਿਹਾ ਵੇਖ ਵੀ ਤੂੰ ਮੈਨੂੰ ਖੁਸ਼ ਰੱਖਣਾ ਤੇ ਮੈਂ ਤੈਨੂੰ ਕਦੇ ਉਦਾਸ ਨਹੀਂ ਹੋਣ ਦੇਊਂਗਾ। ਕਹਿੰਦੀ ਵੀ ਠੀਕ ਆ ਹਨਾ। ਮੈਨੂੰ ਤਾਂ ਉਹਨੇ ਖੁਸ਼ ਨਹੀਂ ਰੱਖਿਆ, ਆਪ ਖੁਸ਼ ਰਹੀ ਗਈ, ਮੈਨੂੰ ਉਦਾਸ ਕਰ ਗਈ। ਕਿਉਂ ਕਰ ਗਈ ਬਈ, ਮੈਂ ਤੁਹਾਨੂੰ ਸਾਰੀ ਹਿਸਟਰੀ ਦੱਸਦਾ। ਮੇਰਾ 5-6 ਸਾਲ ਹੋ ਗਏ ਵਿਆਹ ਹੋਏ ਨੂੰ, ਠੀਕ ਹੈ। ਮੈਂ 2 ਸਾਲ ਕੁ 1.5 ਕੁ ਸਾਲ ਇੱਥੇ ਰਿਹਾ। ਮੇਰਾ ਚੱਲ ਇਹ ਕਹਿੰਦੀ ਵੀ ਆਪਾਂ ਘਰ ਨਾ, ਮੈਂ ਕਿਹਾ ਵੀ ਮੈਂ ਬਾਹਰ ਜਾਣਾ, ਵੀ ਆਪਾਂ ਚਲ ਕੋਈ ਚਾਰ ਪੈਸੇ ਆ ਜਾਣਗੇ, ਛਿੱਲੜ ਹੋਣਗੇ ਤੇ ਵੀ ਆਪਾਂ ਵਧੀਆ ਨਜ਼ਾਰੇ ਲਵਾਂਗੇ ਹਨਾ। ਤੇ ਵੀ ਚੱਲ ਮੈਂ ਉੱਥੇ ਵੀ ਤੈਨੂੰ ਸੱਦ ਲੂੰਗਾ ਜਾਂ ਤੂੰ ਇੱਥੇ, ਮੈਂ ਇਕੱਠੇ ਆਪਾਂ ਰਹਿ ਪਾਂਗੇ ਹਨਾ। ਕਹਿੰਦੀ ਵੀ ਚੱਲ ਠੀਕ ਆ, ਕੋਈ ਨਹੀਂ, ਤੁਸੀਂ ਰਹਿਣਾ ਤਾਂ ਕੋਈ ਚੱਕਰ ਨਹੀਂ, ਵੀ ਲਾਇਓ ਜਿਹੜੇ 5-4 ਸਾਲ ਲਾਉਣੇ ਆ। ਤੇ ਮੈਂ ਵੀ ਵਲਾਇਤ ਉੱਠ ਜਾਣਾ, ਵੀ ਚੰਗੀ ਕੰਟਰੀ 'ਚ ਜਾਣਾ ਹਨਾ। ਤੇ ਜਾ ਕੇ ਬਈ ਇਹ ਮੈਨੂੰ ਪਤਾ ਕੀ ਕਹਿੰਦੀ ਹੈ ਵੀ ਜਿਹੜਾ ਆਪਣਾ ਘਰ ਆ ਪਿੰਡ 'ਚ, ਵੀ ਮੈਨੂੰ ਨਿਆਈ 'ਚ ਪਾ ਕੇ ਦੇ ਜਿਹੜਾ ਜਿੱਥੇ ਆਪਣਾ ਬਾਹਣ ਆ। ਵੀ ਮੈਂ ਇੱਥੇ ਕਿ ਮੰਡੀਰ ਆ, ਕੱਲੀ ਵੇਖ ਕੇ ਇੱਥੇ ਗੇੜੇ ਮਾਰਿਆ ਕਰੂਗੀ, ਉਹ ਕਰਿਆ ਕਰੂਗੀ, ਉਧਰ ਨਿਆਈ 'ਚ ਅਗਲਾ ਕੋਈ ਚੱਲ ਕੇ ਹੀ ਆਊਗਾ ਹਨਾ। ਮੈਨੂੰ ਹੁਣ ਇਹਦੇ ਦਿਲ ਦਾ ਨਹੀਂ ਸੀ ਪਤਾ ਵੀ ਇਹਦੇ ਦਿਲ 'ਚ ਕੀ ਬੇਈਮਾਨੀ ਆ। ਚੱਲ ਬਈ।
ਜੀ, ਮਤਲਬ ਮੈਨੂੰ ਪਿੰਡੋਂ ਬਾਹਰ ਕੋਠੀ ਪਾ ਦੇ।
ਨਹੀਂ, ਨਿਆਈ ਵੱਜਦੀ ਹੁੰਦੀ ਜਿਵੇਂ ਆਪਣੇ ਨਿਆਈ ਵਾਲਾ ਬਾਹਣ ਮੇਰਾ ਉੱਥੇ ਨਾਲ ਹੀ ਹੈ ਪਿੰਡ ਦੇ। ਤੇ ਵੀ ਮੈਂ ਚੱਲ ਉੱਥੋਂ ਬਈ ਆਪਦਾ ਘਰ ਵੇਚ ਕੇ ਤੇ ਮੈਂ ਛੋਟਾ ਜਿਹਾ ਮਕਾਨ ਪਾਤਾ, ਯਾਨੀ ਕਿ ਕੋਠੀ ਪਾਤੀ। ਕੋਠੀ ਪਾ ਕੇ ਕੰਧਾਂ ਕੁੰਧਾਂ ਉੱਚੀਆਂ ਕਰਾ ਕੇ ਤੇ ਮੈਂ ਨਾਲ ਉਹ ਬਿਜਲੀ ਵਾਲੀਆਂ ਤਾਰਾਂ ਲਵਾ ਦਿੱਤੀਆਂ। ਜਦੋਂ ਤਾਰਾਂ ਲਵਾ ਦਿੱਤੀਆਂ, ਮੈਂ ਵੀ ਬਾਹਰ ਉੱਠ ਜਾਂਦਾ। ਜਦੋਂ ਮੈਂ ਬਾਹਰ ਉੱਠ ਜਾਂਦਾ ਤੇ ਸਾਲ ਤਾਂ ਮੈਨੂੰ ਕੋਈ ਪਤਾ ਹੀ ਨਹੀਂ ਲੱਗਦਾ ਕੁਝ ਵੀ, ਕਿਉਂਕਿ ਬਈ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਹੈ, ਇੰਨੇ ਮਿੱਠੇ ਪੈ ਰਹਿੰਦੀ ਹੈ ਵੀ ਹਨਾ, ਵੀ ਪੁੱਤ ਪੁੱਤ ਕਰਦੀ ਰਹਿੰਦੀ ਹੈ। ਤੇ ਮੈਨੂੰ ਵੀ ਐਂ ਹੁੰਦਾ ਨਹੀਂ ਯਾਰ ਵੀ ਕੁੜੀ ਸਿਆਣੀ ਹੈ, ਮੈਨੂੰ ਪਿਆਰ ਕਰਦੀ ਹੈ, ਉਹ ਕਰਦੀ ਫਲਾਨਾ ਕਰਦੀ ਹੈ। ਪਰ ਬਈ ਸਾਲ ਬਾਅਦ ਮੇਰੇ ਇੱਕ ਯਾਰ ਦੋਸਤ ਦਾ ਫੋਨ ਆਉਂਦਾ। ਜਦੋਂ ਮੈਨੂੰ ਦੋਸਤ ਦਾ ਫੋਨ ਆਉਂਦਾ, ਮੈਨੂੰ ਕਹਿੰਦਾ ਕਿਵੇਂ ਆ? ਮੈਂ ਕਿਹਾ ਵੀ ਠੀਕ ਹੈ। ਕਹਿੰਦਾ ਭੁੱਲ ਭਾਲ ਹੀ ਗਿਆ। ਮੈਂ ਯਾਰ ਮੈਂ ਤੈਨੂੰ ਲਾਇਆ ਸੀ ਦੋ ਤਿੰਨ ਵਾਰੀ ਫੋਨ, ਤੂੰ ਚੱਕਿਆ ਨਹੀਂ। ਤੇ ਕਹਿੰਦਾ ਮੈਂ ਬਿਜੀ ਸੀ ਤੇ ਐਂ ਕਰਕੇ ਮੈਨੂੰ ਕਹਿੰਦਾ ਮੈਂ ਤੈਨੂੰ ਗੱਲ ਦੱਸਣੀ ਹੈ ਇੱਕ। ਮੈਂ ਕਿਹਾ ਵੀ ਕੀ ਦੱਸਣੀ ਹੈ? ਕਹਿੰਦਾ ਵੀ ਪਿੰਡ ਆ ਜਾ। ਕਹਿੰਦਾ ਪੈਸੇ ਪਿੱਛੇ ਲੱਗ ਕੇ ਕਹਿੰਦਾ ਇਹ ਨਾ ਹੋਵੇ ਭਰਜਾਈ ਤੂੰ ਜਮੀ ਹੱਥੋਂ ਗਵਾ ਲਈਂ। ਮੈਂ ਵੀ ਕੀ ਗੱਲ ਹੋਈ? ਕਹਿੰਦਾ ਬਈ ਉਹਦੇ ਕੋਲੇ ਬੰਦੇ ਆਉਣ ਲੱਗ ਗਏ।
ਜਦੋਂ ਇਹ ਗੱਲ ਤੈਨੂੰ ਕਹੀ ਆ ਉਹਨੇ, ਉਹ ਤੈਨੂੰ ਐਂ ਨੀ ਲੱਗਿਆ ਵੀ ਯਾਰ ਮੇਰੇ ਨਾਲ ਤਾਂ ਗੱਲ ਵਧੀਆ ਕਰਦੀ ਆ, ਪਰ ਇਹ ਬੰਦੇ ਨੇ ਮੈਨੂੰ ਐਂ ਕਾਹਤੋਂ ਕਿਹਾ?
ਬਈ ਮੈਂ ਪਹਿਲਾਂ ਤਾਂ ਉਹਨੂੰ ਮੈਂ ਬੋਲਿਆ, ਮੈਂ ਕਿਹਾ ਯਾਰ ਤੂੰ ਕੰਜਰਾ, ਮੈਂ ਕਿਹਾ ਕਿਉਂ ਇਲਜ਼ਾਮ ਲਾਈ ਜਾਂਦਾ, ਕਿਉਂ ਮੇਰਾ ਬਸਦਾ ਘਰ ਤੂੰ ਪੱਟਣ ਨੂੰ ਫਿਰਦਾ, ਵੀ ਇਹ ਕੀ ਚੱਕਰ ਬਣ ਸਕਦਾ। ਕਹਿੰਦਾ ਤੂੰ, ਮੈਂ ਤੈਨੂੰ ਕਹਿ ਤਾ ਤੂੰ ਪਿੰਡ ਆ ਜਾ, ਵਧੀਆ ਰਹੇਗਾ, ਨਹੀਂ ਮੁੜ ਕੇ ਤੇਰੇ ਕੋਲ ਪਛਤਾਏ ਬਿਨਾਂ ਕੁਝ ਨਹੀਂ ਰਹਿਣਾ। ਮੈਂ ਕਿਹਾ ਯਾਰ ਵੀ ਤੂੰ ਮੈਨੂੰ ਗੱਲ ਤਾਂ ਦੱਸ। ਕਹਿੰਦਾ ਵੀ ਐਂ ਕਰਕੇ ਆਹ ਗੱਲ ਆ ਵੀ ਉਹਦੇ ਕੋਲ ਤਾਂ ਫਿਰ ਜਿਵੇਂ ਹੱਡਾ ਰੋੜੀ 'ਚ ਗਤੀੜ ਹੁੰਦਾ, ਇੱਕ ਵੜਦਾ ਇੱਕ ਨਿਕਲਦਾ, ਇੱਕ ਵੜਦਾ ਇੱਕ ਨਿਕਲਦਾ, ਉਹਨੇ ਤਾਂ ਆਹ ਕੰਮ ਚਲਾ ਲਿਆ। ਮੈਂ ਕਿਹਾ ਯਾਰ ਮੈਂ ਉਹਨੂੰ ਐਸ਼ ਕਰਾਉਣ ਦੀ ਸੋਚਦਾ ਸੀ ਤੇ ਮੈਂ ਕਿਹਾ ਉਹ ਐਸ਼ ਦੂਜੇ ਹੀ ਕਰਨ ਲੱਗ ਗਈ, ਠੀਕ ਆ ਨਾ। ਤੇ ਮੈਂ ਭਾਈ ਫੋਨ ਲਾਇਆ ਹਨਾ, ਫੋਨ ਮੈਨੂੰ ਬਸ ਉਹੀ ਤੈਨੂੰ ਪਤਾ ਹੀ ਹੈ ਜਿਹੜੀਆਂ ਮਿੱਠੇ ਪੋਚੇ ਬੇਬੀ ਬੇਬੀ ਕਰਕੇ ਹਨਾ, ਤੇ ਪੁੱਤ ਨਹੀਂ ਪੁੱਤ, ਮੈਂ ਉਹਨੂੰ ਕੁਛ ਨਹੀਂ ਦੱਸਿਆ ਵੀ ਜਾਂ ਤੂੰ ਗਲਤ ਆ ਜਾਂ ਕਿਵੇਂ ਆ ਜਾਂ ਕਿਵੇਂ ਹਨਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਇੰਡੀਆ ਆਉਣਾ। ਕਹਿੰਦੀ ਤੁਸੀਂ ਇੰਡੀਆ ਕੀ ਕਰਨਾ, ਤੁਹਾਡੇ 2 ਸਾਲ ਤਾਂ ਤੁਹਾਨੂੰ ਸਾਲ ਤਾਂ ਹੋਇਆ ਆਇਆ ਨੂੰ, ਫਿਰ ਟਿਕਟ ਮਹਿੰਗੀ ਪੈ ਜੂਗੀ, ਇਹੋ ਜਿਹੇ ਤੁਸੀਂ ਪੈਸੇ ਕਿੱਥੇ ਜੋੜੇ ਹੋਣੇ ਆ, ਜਿਹੜੇ ਲਾ ਕੇ ਗਏ ਸੀ ਉਹ ਵੀ ਨਹੀਂ ਲਏ ਹੋਣੇ ਹਨਾ। ਮੈਂ ਕਿਹਾ ਯਾਰ ਕੋਈ ਨਹੀਂ, ਲਾਏ ਆ ਜਿਹੜੇ ਲਏ ਆ, ਕੋਈ ਚੱਕਰ ਨਹੀਂ ਵੀ ਮੈਂ ਆਉਣਾ। ਕਹਿੰਦੀ ਚੱਲ ਕੋਈ ਨਹੀਂ, ਫਿਰ ਜੇ ਤੁਹਾਨੂੰ ਲੱਗਦਾ ਤਾਂ ਆ ਜਾਓ 5-10 ਦਿਨ। ਮੈਂ ਕਿਹਾ ਮੈਂ ਰਹੂੰਗਾ ਹਫ਼ਤਾ ਹੀ ਇੱਕ ਤੇ ਮੈਂ ਪਰ ਆਉਣਾ, ਮੇਰਾ ਜੀਅ ਨਹੀਂ ਲੱਗਦਾ ਤੇਰੇ ਬਿਨਾਂ। ਚੱਲ ਬਈ ਇਹਨੇ ਜਿਹੜੇ ਬੰਦੇ ਆਉਂਦੇ ਹੁਣ ਉਹਨਾਂ ਨੂੰ ਪਹਿਲਾਂ ਹੀ ਕਹਿਤਾ ਹੋਊਗਾ ਭਾਈ ਵੀ ਇੰਨੀ ਤਰੀਕ ਤੋਂ ਇੰਨੀ ਤਰੀਕ ਦੇ ਵਿੱਚ ਨਾ ਆਇਓ, ਮੈਂ ਜੇ ਕਿਸੇ ਨੇ ਆਉਣਾ ਤੇ ਮੈਨੂੰ ਕਾਲ ਜਾਂ ਮੈਸੇਜ ਕਰ ਲਿਓ ਹਨਾ। ਭਈ ਉਦੋਂ ਤਾਂ ਨਾ ਆਏ। ਤੇ ਮੈਂ ਨਾ ਇੱਕ ਇਹ ਕਿਤੇ ਮੈਨੂੰ ਇੱਕ ਦਿਨ ਕਹਿੰਦੀ ਵੀ ਆਪਾਂ ਮਿਲ ਕੇ ਆਉਣਾ। ਮੈਂ ਹੀ ਮਿਲਿਆ ਤੇ ਮੈਂ ਉਹਨੂੰ ਇਹਦੇ ਪੇਕੇ ਛੱਡ ਕੇ ਤੇ ਮੈਂ ਮੁੰਡੇ ਸੱਦ ਕੇ ਕੈਮਰੇ ਵਾਲੇ, ਮੈਂ ਹਿਡਨ ਕੈਮਰੇ ਲਵਾ ਗਿਆ।
ਮਤਲਬ ਦਿਸਦੇ ਨਹੀਂ ਸੀ ਉਹ ਕੈਮਰੇ ਜਿਹੜੇ ਤੁਸੀਂ ਲਵਾਏ?
ਹਾਂ, ਹਿਡਨ ਕੈਮਰੇ ਲਵਾਤੇ, ਸਣੇ ਬੈੱਡਰੂਮ ਦੇ ਵੀ ਲਵਾਤੇ, ਠੀਕ ਹੈ, ਸਾਰੇ ਪਾਸੇ ਲਵਾਤੇ ਵੀ ਮੈਨੂੰ ਇਹਦੀ ਐਕਟੀਵਿਟੀ ਪਤਾ ਲੱਗੇ, ਮੇਰੇ ਕੋਲ ਸਬੂਤ ਹੋਣ ਵੀ ਇਹ ਕੀ ਕਰਦੀ ਹੈ, ਕੀ ਗੁੱਲ ਖਣਾਉਂਦੀ ਹੈ ਨਾ।
ਤੇ ਤੇਰੀ ਘਰ ਵਾਲੀ ਨੂੰ ਕੁਝ ਨਹੀਂ ਪਤਾ ਸੀਗਾ ਵੀ ਇਹ ਕੈਮਰੇ ਲਵਾਤੇ?
ਇਹਨੂੰ ਮੈਂ ਆਪਦੇ ਪੇਕੇ ਛੱਡ ਆਉਂਦਾ ਸੀ ਵੀ ਮੈਂ ਕਿਹਾ ਚੱਲ ਮੈਂ ਤੂੰ ਰਹਿ, ਤੈਨੂੰ ਮੈਂ ਸ਼ਾਮ
ਤੈਨੂੰ ਇੱਕ ਮੁੱਦਾ ਹੀ ਮਿਲ ਗਿਆ ਇੱਕ ਹਿਸਾਬ ਦਾ, ਜਦੋਂ ਤੇਰੀ ਘਰ ਵਾਲੀ ਨੇ ਕਿਹਾ ਵੀ ਮੈਂ ਮਿਲ ਕੇ ਆਉਣਾ ਹਨਾ, ਵੀ ਤੂੰ ਉਹਨੂੰ ਛੱਡਿਆ ਉਸ ਤੋਂ ਬਾਅਦ।
ਜਦੋਂ ਮੈਂ ਉੱਥੇ ਛੱਡ ਆਂਦਾ ਬਈ ਤੇ ਮੈਂ ਜਦੋਂ ਮੁੜ ਕੇ ਆ ਕੇ ਮੈਂ ਲਵਾ ਕੇ ਕੈਮਰੇ ਸ਼ਾਮ ਨੂੰ ਮੈਂ ਉਹਨੂੰ ਲਿਆਇਆ।
ਤੇ ਕਿਰਾ ਇਦਾਂ ਨਹੀਂ ਲੱਗਿਆ ਵੀ ਮਨ ਦੇ ਵਿੱਚ ਇਦਾਂ ਗਈ ਆ ਯਾਰ ਮੈਂ ਇਹਦੀ ਘਰ ਵਾਲੀ ਤੇ ਮੈਂ ਸ਼ੱਕ ਕਰ ਰਿਹਾ ਯਾਰ, ਮੈਂ ਗਲਤ ਕਰ ਰਿਹਾ, ਲੋਕਾਂ ਪਿੱਛੇ ਲੱਗ ਕੇ ਕਰ ਰਿਹਾ, ਮਤਲਬ ਵੀ ਮੇਰੀ ਘਰ ਵਾਲੀ ਇਦਾਂ ਦੀ ਨਹੀਂ ਹੈਗੀ, ਤੈਨੂੰ ਮਤਲਬ ਵਿਸ਼ਵਾਸ ਹੁੰਦਾ ਹੀ ਹੈ ਬੰਦੇ ਨੂੰ।
ਬਈ ਵਿਸ਼ਵਾਸ ਤਾਂ ਮੈਨੂੰ ਅੰਨ੍ਹਾ ਸੀ, ਬਹੁਤ ਵਿਸ਼ਵਾਸ ਸੀ। ਪਰ ਜਦੋਂ ਕਹਿੰਦੇ ਹੁੰਦੇ ਜੇ ਕਿਸੇ ਕਹਿ ਦੇ ਨਾ ਕੋਈ ਬੰਦਾ ਯਾਰ ਦੋਸਤ ਆ ਜਿਹਦੇ ਨਾਲ ਆਪਣੀ ਇੱਕ ਬੁੱਕਲ ਹੋਵੇ, ਉਹਦੇ ਥੋੜ੍ਹਾ ਜਿਹਾ ਆਖੇ ਵੀ ਲੱਗਣਾ ਜ਼ਰੂਰੀ ਹੁੰਦਾ। ਇਹ ਨਾ ਸੋਚੋ ਅੰਨ੍ਹੇ ਨਾ ਹੋਵੋ, ਠੀਕ ਹੈ। ਮੈਨੂੰ ਉਹਨੇ ਕਿਹਾ ਸੀ, ਕਿਸੇ ਗੱਲ ਨੂੰ ਕਿਹਾ ਸੀ, ਆਪਾਂ ਤਾਂ ਉਹਨੂੰ ਐਂ ਵੀ ਨਹੀਂ, ਮੈਂ ਸਿੱਧਾ ਜੇ ਮੈਂ ਸਿੱਧਾ ਆਪਦੀ ਘਰ ਵਾਲੀ ਨੂੰ ਕਹਿੰਦਾ ਉੱਥੇ ਲੜਾਈ ਪੈਂਦੀ, ਹੋ ਸਕਦਾ ਸਾਡਾ ਉਦੋਂ ਹੀ ਤਲਾਕ ਹੋ ਜਾਂਦਾ ਨਾ, ਤੇ ਹੋ ਸਕਦਾ ਉਹ ਜਨਾਨੀ ਮੈਨੂੰ ਹੀ ਕਹਿ ਜਾਂਦੀ ਵੀ ਇਹ ਮੇਰੇ ਤੇ ਇਲਜ਼ਾਮ ਲਾਉਂਦਾ, ਤੂੰ ਮੈਂ ਤੇਰੇ ਤੇ ਇੰਨਾ ਵਿਸ਼ਵਾਸ ਕਰਦੀ ਹਾਂ। ਪਰ ਜੇ ਮੇਰੇ ਕੋਲ ਸਬੂਤ ਆ ਗਏ ਤਾਂ ਮੈਂ ਉਹਦੇ ਤੇ ਦਬਾਅ ਪਾ ਸਕਾਂ।
ਮੈਂ ਭਾਈ ਲਵਾਤੇ। ਮੈਂ ਕਿਹਾ ਜੇ ਨਾ ਵੀ ਹੋਊਗੀ, ਹੋ ਸਕਦਾ ਫਿਰ ਮੈਂ ਆਪਦੇ ਯਾਰ ਦੋਸਤ ਨੂੰ ਕਹਿ ਸਕਦਾ ਵੀ ਯਾਰ ਤੂੰ ਤਾਂ ਇਲਜ਼ਾਮ ਲਾਉਂਦਾ ਸੀ, ਮੈਂ ਤਾਂ ਕੈਮਰੇ ਵੀ ਲਵਾਤੇ ਤੇ ਬੰਦਾ ਤਾਂ ਕੋਈ ਆਉਂਦਾ ਹੀ ਨਹੀਂ। ਠੀਕ ਆ, ਉਹ ਚੀਜ਼ਾਂ ਹੁੰਦੀਆਂ, ਪਰ ਜੇ ਬੰਦਾ ਕੋਈ ਕਹਿੰਦਾ ਕਿਸੇ ਗੱਲ ਨੂੰ ਹੀ ਕਹਿੰਦਾ ਹੁੰਦਾ, ਨਹੀਂ ਕਿਸੇ ਤੇ ਕੋਈ ਊਂ ਹੀ ਨਹੀਂ ਇਲਜ਼ਾਮ ਲਾਉਂਦਾ ਹੁੰਦਾ, ਪਰ ਉਹਦੇ ਤੇ ਗੌਰ ਜ਼ਰੂਰ ਕਰ ਲਓ। ਮੈਂ ਕੈਮਰੇ ਲਵਾ ਕੇ ਤੇ ਮੈਂ ਸ਼ਾਮ ਨੂੰ ਉਹਨੂੰ ਚੱਲ ਲਿਆਇਆ। ਜਦੋਂ ਲਿਆਇਆ ਤੇ ਬਈ ਚੱਲ ਅਸੀਂ ਆਪਦਾ ਰਹੇ ਹਨਾ, ਦੋ ਤਿੰਨ ਦਿਨ ਜਦੋਂ ਘੁੰਮਣ ਫਿਰਨਾ ਜਿਹੜਾ ਕੀਤਾ, ਪਰੇ ਅੰਦਰ ਪਾਰਟੀ ਪੂਰਟੀ ਕੀਤੀ। ਤੇ ਮੈਂ ਭਾਈ ਜਦੋਂ ਗਿਆ ਤੇ ਮੈਂ ਜਾ ਕੇ ਤੇ ਮੈਂ ਕਿਹਾ ਚੱਲ ਵੀ ਹੁਣ ਆਪਾਂ ਵੇਹਨੇ ਆ। ਇੱਕ ਦਿਨ ਤਾਂ ਨਹੀਂ ਕੋਈ ਆਇਆ, ਦੂਜੇ ਦਿਨ ਵੀ ਉਹੀ ਗੱਲ, ਪਹਿਲਾਂ ਆਇਆ, ਠੀਕ ਆ, ਉਹ ਘੰਟਾ ਡੂਢ ਘੰਟਾ 2 ਘੰਟੇ ਰਿਹਾ ਹੋਊਗਾ, ਫੇਰ ਇੱਕ ਹੋਰ ਆਇਆ, ਫੇਰ ਇੱਕ, ਸਾਰੀ ਦਿਹਾੜੀ 'ਚ ਘੱਟੋ ਘੱਟ ਅੱਠ ਨੌ ਬੰਦੇ ਮੁੜ ਗਏ। ਮੈਂ ਕਿਹਾ ਯਾਰ ਇਹ ਤਾਂ ਗੱਲ ਉਹਦੀ ਸਹੀ ਹੈ ਬਾਈ ਦੀ।
ਤੂੰ ਵਾਪਸ ਤੁਰ ਗਿਆ ਸੀ?
ਮੈਂ ਵਾਪਸ ਉੱਠ ਗਿਆ ਸੀ ਉੱਥੇ।
ਤੇ ਤੈਨੂੰ ਏਦਾਂ ਲੱਗਿਆ ਵੀ ਫੇਰ ਮੈਂ ਆਜ਼ਾਦ ਹੋ ਗਈ, ਪਰਿੰਦਾ ਹੋ ਗਈ ਇੱਕ, ਆਜ਼ਾਦ ਪਰਿੰਦਾ ਹੋ ਗਈ।
ਉਹਨੂੰ ਐਂ ਹੋ ਗਿਆ ਵੀ ਆਜ਼ਾਦ ਹੋ ਗਈ ਮੈਂ, ਹੁਣ ਮੇਰਾ ਕੀ ਆ, ਫਿਰਦਾ ਰਵੇ ਜਿੱਥੇ ਮਰਜ਼ੀ ਹੈ ਨਾ, ਵੀ ਮੈਂ ਤਾਂ ਆਪਦਾ ਜੁਗਾੜ ਲਾਉਣਾ ਜਿਹੜਾ ਲਾਉਣਾ ਹੀ ਲਾਉਣਾ। ਤੇ ਉਹ ਬੰਦੇ ਆਉਣ ਲੱਗ ਗਏ ਤੇ ਮੈਂ ਬਈ ਦਿਨੇ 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 ਬੰਦੇ ਆਉਂਦੇ ਸੀ, ਕਈ ਵਾਰੀ ਰਾਤ ਨੂੰ ਤੇ ਮੇਰੇ ਨਾਲ ਕਰਕੇ ਅੱਧਾ ਘੰਟਾ ਗੱਲ, ਫਿਰ ਕਹਿੰਦੀ ਮੈਂ ਥੱਕੀ ਪਈ ਹਾਂ, ਮੈਂ ਸੌਣਾ। ਅੱਗੇ ਨਹੀਂ ਸੀ ਕਹਿੰਦੀ ਹੈ ਨਾ। ਤੇ ਮੈਨੂੰ ਕਹਿੰਦੇ, ਮੈਂ ਕਿਹਾ ਚੱਲ ਸੌਂ ਜਾ, ਪਤਾ ਉਦੋਂ ਲੱਗਣਾ ਕੋਈ ਰਾਤ ਨੂੰ ਹੋਰ ਆਉਣਾ। ਠੀਕ ਹੈ, ਮੈਂ ਕਿਹਾ ਵੀ ਇਹ ਤਾਂ ਕੰਮ ਗਲਤ ਆ ਤਾਂ, ਠੀਕ ਹੈ ਨਾ। ਤੇ ਯਾਰ ਵੀ ਇਹ ਤਾਂ ਮੇਰੇ ਖਿਆਲ ਜਮੇ ਹੀ ਭੱਠਾ ਪੂਜ ਦੂ ਆਪਣਾ ਤਾਂ ਇਹ, ਤੇ ਵੀ ਇਹ ਤਾਂ ਮੈਂ ਇਹਨੂੰ ਬਣਾ ਕੇ ਤਾਂ ਘਰ ਦਿੱਤਾ ਸੀ ਤੇ ਇਹਨੇ ਤਾਂ ਰੰਡੀ ਘਰ ਬਣਾ ਲਿਆ।
ਮਤਲਬ ਬਣਾ ਕੇ ਦਿੱਤੀ ਸੀ ਕੋਠੀ ਤੇ ਬਣ ਗਿਆ ਕੋਠਾ।
ਕੋਠਾ। ਵੀ ਇਹ ਤਾਂ ਐਂ ਕੰਮ ਚਲਾ ਲਿਆ ਯਾਰ ਇਹਨੇ ਤਾਂ। ਤੇ ਮੈਂ ਕਿਹਾ ਯਾਰ ਵੀ ਕਿੰਨਾ ਭੋਲਾ ਚਿਹਰਾ ਤੇ ਅੰਦਰੋਂ ਕਿੱਡੀ ਛੁਰੀ ਆ, ਤੇ ਕਿੰਨਾ ਮੈਨੂੰ ਪਿਆਰ ਦਿਖਾਉਂਦੀ ਆ, ਤੇ ਭਾਵੇਂ ਵੀ ਅੰਦਰ ਕਿੱਡਾ ਕੋਹੜ ਆ। ਠੀਕ ਆ, ਮੈਂ ਚੱਲ ਵੇਖਿਆ ਹਫ਼ਤਾ, ਹਫ਼ਤਾ ਮੈਂ ਕੁਝ ਨਹੀਂ ਕਿਹਾ। ਤੇ ਮੈਂ ਇੱਕ ਦਿਨ ਫੋਨ ਲਾਇਆ, ਮੈਂ ਕਿਹਾ ਕਿਵੇਂ ਆ, ਇਹਦੇ ਕੋਲ ਕੋਈ ਬੰਦਾ ਬੁੰਦਾ ਆਇਆ ਹੋਣਾ ਨਾ। ਕਹਿੰਦੀ ਮੈਂ ਬਾਅਦ ਚ ਗੱਲ ਕਰਦੀ, ਮੈਂ ਥੋੜ੍ਹੀ ਜਿਹੀ ਬਿਜੀ ਆ। ਮੈਂ ਵੀ ਬਿਜੀ ਕਾਹ ਚ ਆ, ਦੱਸ ਤਾਂ ਦੇ। ਕਹਿੰਦੀ ਨਹੀਂ ਮੈਂ ਬਿਜੀ ਆ। ਮੈਂ ਕਿਹਾ ਮੈਨੂੰ ਪਤਾ ਤੂੰ ਬਿਜੀ ਕਾਹ ਚ ਆ, ਆਹ ਤੇਰੇ ਕੋਲੇ ਕੌਣ ਆ? ਇਹਦੇ ਭਰਾਵਾ ਫੋਨ ਹੱਥੋਂ ਛੁੱਟ ਗਿਆ। ਕਹਿੰਦੀ ਤੈਨੂੰ ਕੀ ਪਤਾ ਮੇਰੇ ਕੋਲ ਕੌਣ ਆ, ਮਾਰੀ ਜਾਂਦੇ ਤੁਸੀਂ ਗੱਪ, ਊਈਂ ਮਾਰੀ ਜਾਂਦੇ ਮੇਰੇ ਤੇ ਹਨਾ, ਇਲਜ਼ਾਮ ਲਾਉਣੇ ਆ ਤੁਸੀਂ, ਐਂ ਕਰਦੇ ਉਹ ਕਰਦੇ ਆ। ਤੇ ਬਈ ਮੇਰੇ ਕੋਲ ਜਿਹੜਾ ਕੈਮਰਾ ਚੱਲਦਾ ਸੀ, ਮੈਂ ਉਹਦੀ ਸਕਰੀਨਸ਼ਾਟ ਭੇਜ ਤਾ ਉਹਨੂੰ। ਮੈਂ ਕਿਹਾ ਵੀ ਆਹ ਕੌਣ ਆ? ਇਹਦੇ ਵੀ ਨਿਕਲ ਗਈ ਪੈਰਾਂ ਥੱਲੋਂ ਜ਼ਮੀਨ ਨਾ, ਕਿ ਮੈਂ ਤਾਂ ਫੜੀ ਗਈ। ਹਾਂ। ਤੇ ਫਿਰ ਮੈਂ ਸਾਰੀਆਂ ਵੀਡੀਓ ਭੇਜੀਆਂ ਉਹਨੂੰ। ਮੈਂ ਕਿਹਾ ਆਹ ਦੇਖ, ਮੈਂ ਕਿਹਾ ਹਫ਼ਤੇ ਦੀ ਰਿਕਾਰਡਿੰਗ ਹੈ ਇਹ। ਕਹਿੰਦੀ ਤੁਸੀਂ ਮੇਰੇ ਤੇ ਸ਼ੱਕ ਕੀਤਾ, ਤੁਸੀਂ ਕੈਮਰੇ ਲਵਾ ਲਏ। ਤੇ ਮੈਂ ਕਿਹਾ ਤੂੰ ਬੜੇ ਮੇਰੇ ਤੇ ਸ਼ੱਕ ਦੇ ਫੁੱਲ ਟੰਗੀ ਜਾਂਦੀ ਐ, ਤੈਨੂੰ ਆਪ ਨੂੰ ਸ਼ਰਮ ਨਹੀਂ ਆਈ? ਤੇਰੀ ਖਾਤਰ ਤਾਂ ਮੈਂ ਬਾਹਰ ਗਿਆ, ਤੇਰੇ ਮੈਂ ਪੂਰੇ ਪੈਸਾ ਚ ਕਰਨ ਤੇ, ਠੀਕ ਆ, ਜਿਹੜਾ ਤੈਨੂੰ ਚੀਜ਼ ਚਾਹੀਦੀ ਸੀ ਤੈਨੂੰ ਉਹ ਲੈ ਕੇ ਦਿੰਦਾ ਸੀ, ਤੇ ਤੈਨੂੰ ਆਹ ਕੀ ਲੋੜ ਪੈ ਗਈ ਸੀਗੀ? ਮੈਂ ਕਿਹਾ ਜੇ ਤੂੰ ਆਹ ਕੰਮ ਕਰਨਾ ਸੀ ਤੇ ਤੂੰ, ਮੈਂ ਕਿਹਾ ਵਿਆਹ ਹੀ ਨਾ ਕਰਾਉਂਦੀ ਮੈਨੂੰ, ਫਿਰ ਮੈਨੂੰ ਬਾਹਰ ਕਿਉਂ ਭੇਜਿਆ? ਤੇ ਕਹਿੰਦੀ ਤੂੰ ਤਾਂ ਉੱਥੇ ਜਾ ਕੇ ਬਹਿ ਗਿਆ, ਮੇਰਾ ਸਰਦਾ ਨਹੀਂ ਸੀ। ਮੈਂ ਕਿਹਾ ਫਿਰ ਇੱਕ ਨਾਲ ਸਰਦਾ ਸੀ ਕਿ ਸਾਰਿਆਂ ਨਾਲ ਸਰਦਾ ਸੀਗਾ? ਇੰਨੇ ਇੰਨੇ ਬੰਦੇ ਵਾੜਦੇ ਸੀ, ਪੈਸੇ ਲੈਨੀ ਆ। ਪੈਸੇ ਤੇ ਪੈਸੇ ਦੀ ਖਾਤਰ ਤਾਂ ਮੈਂ ਹੀ ਤੈਨੂੰ ਕਮਾਉਣ ਗਿਆ ਸੀਗਾ। ਮੈਂ ਕਿਹਾ ਵੀ ਜੇ ਤੇਰਾ ਨਹੀਂ ਸਰਦਾ ਸੀ ਤੂੰ ਮੈਨੂੰ ਉਦੋਂ ਨਾ ਕਹਿੰਦੀ ਵੀ ਤੂੰ ਬਈ ਤੂੰ ਜਾ ਨਾ, ਵੀ ਮੈਂ ਨਹੀਂ ਰਹਿ ਸਕਦੀ। ਠੀਕ ਹੈ, ਪਰ ਮੈਂ ਕਿਹਾ ਤੂੰ ਆਹ ਕੀ ਕੰਮ ਮੇਰੇ ਨਾਲ ਕੀਤਾ? ਫਿਰ ਬਈ ਇਹ ਮੈਨੂੰ ਲੱਗ ਪਈ ਰੋਣ ਪਿੱਟਣ ਜਿਵੇਂ ਕਰਦੀ ਹੁੰਦੀ ਆ। ਫਿਰ ਬਈ ਮੈਂ ਆਪਦੇ ਉਹਨੂੰ ਭੇਜਤਾ, ਆਪਦੇ ਸਹੁਰਿਆਂ ਨੂੰ, ਮੈਂ ਵੀ ਆਹ ਦੇਖ ਲਓ ਤੁਹਾਡੀ ਕੁੜੀ ਕੀ ਗੁੱਲ ਖੰਡਾਉਂਦੀ ਹੈ, ਮੈਂ ਰੱਖਣੀ ਨਹੀਂ।
ਵੀ ਮੈਂ ਤਾਂ ਇਹਦੇ ਲਈ ਭੈਣ ਚੋ ਵਲੈਤ ਗਿਆ, ਇਹਦੇ ਪਿੱਛੇ ਜ਼ਿੰਮੇਵਾਰੀਆਂ ਚੱਕੀਆਂ ਵੀ ਮੈਂ ਤੈਨੂੰ ਸੌਖੀ ਬਣਾਉਂਗਾ, ਤੈਨੂੰ ਰਾਣੀ ਬਣਾ ਕੇ ਰੱਖੂੰਗਾ, ਪਰ ਇਹਨੇ ਤਾਂ ਹੋਰ ਹੀ ਕੁਝ ਕਰਤਾ।
ਹਾਂ, ਤੇ ਇਹਨੇ ਬਈ ਵਾਪਸ ਮੈਂ ਤੁਹਾਨੂੰ ਦੱਸਦਾ, ਮੈਂ ਫਿਰ ਆਪਦੇ ਸਹੁਰਿਆਂ ਨੂੰ ਫੋਨ ਲਾਇਆ ਤੇ ਪਹਿਲਾਂ ਉਹਦੇ ਸਾਲੇ ਨੂੰ ਲਾਇਆ, ਕਹਿੰਦਾ ਨਹੀਂ ਬਾਈ ਤੈਨੂੰ ਭੁਲੇਖਾ ਪੈਂਦਾ ਹੋਊ।
ਫਿਰ ਤੂੰ ਉੱਥੋਂ ਵਾਪਸ ਆਇਆ ਵੀ?
ਮੈਂ ਯਾਰ ਬਾਈ ਕੈਮਰੇ ਲੱਗੇ ਹੋਏ ਆ, ਮੈਂ ਵੀਡੀਓ ਭੇਜਤੀਆਂ, ਪਰ ਮੈਂ ਕਿਹਾ ਤੈਨੂੰ ਬੈਡਰੂਮ ਦੀ ਵੀਡੀਓ ਨਹੀਂ ਭੇਜ ਸਕਦਾ ਕਿਉਂਕਿ ਤੇਰੀ ਉਹ ਭੈਣ ਆ। ਠੀਕ ਹੈ, ਮੈਂ ਉਹਦੀ ਮਾਂ ਨੂੰ ਭੇਜਤੀਆਂ ਸੀ, ਮੈਂ ਕਿਹਾ ਦੇਖ ਲਓ ਤੁਹਾਡੀ ਨਿਕਲਦਾ ਵੜਦਾ ਜਿਹੜਾ ਕੋਈ ਇਹਦੇ ਹਮ ਬਿਸਤਰ ਹੁੰਦੀ ਸੀ, ਉਹ ਵੀ ਮੇਰੇ ਕੋਲ ਵੀਡੀਓ ਸੀਗੀ ਬੈੱਡ ਦੀ ਵੀ, ਠੀਕ ਹੈ ਨਾ।
ਵੀ ਜਿੰਨੇ ਕੋਈ ਨਿਕਲਦਾ ਕੋਈ ਵੜਦਾ, ਕੋਈ ਨਿਕਲਦਾ ਵੜਦਾ। ਹੂੰ
ਤੇ ਉਹ ਵੀ ਮੈਂ ਆਪਦੀ ਇਹਦੀ ਮਾਂ ਨੂੰ ਭੇਜਤੀਆਂ ਇਹਦੀ ਨੂੰ, ਮੈਂ ਕਿਹਾ ਵੀ ਆਹ ਚੱਕੋ, ਆਪਦੀ ਸੱਸ ਨੂੰ, ਮੈਂ ਕਿਹਾ ਵੀ ਆਹ ਤੁਹਾਡੀ ਕੁੜੀ ਦੇਖ ਲਓ ਕੀ ਰੰਗ ਰੰਗਾਉਂਦੀ, ਤੇ ਮੈਂ ਕੀ ਕਰਨ ਗਿਆ ਸੀ, ਮੈਂ ਕੀ ਮਹਿਲ ਸਜਾਏ ਸੀ ਦਿਲ 'ਚ, ਤੇ ਇਹ ਮਹਿਲ ਹੋਰ ਹੀ ਢਾਉਂਦੀ ਫਿਰਦੀ ਆ, ਠੀਕ ਆ।
ਹੂੰ ਹੂੰ ਹੂੰ
ਮੁੜ ਕੇ ਬਈ ਮੇਰੀ ਜਿਹੜੀ ਸੱਸ ਆ ਉਹ ਲੱਗ ਪਈ, ਨਹੀਂ ਪੁੱਤ ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਘਰੇ ਬਹਿ ਕੇ ਨਿਬੇੜੀ ਦੀਆਂ ਹੁੰਦੀਆਂ, ਆਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਤੂੰ ਸਾਡੀ ਕੁੜੀ ਦੀ ਫਿਰ ਬਦਨਾਮੀ ਕਰਦਾ।
ਹੂੰ ਹੂੰ
ਮੈਂ ਕਿਹਾ ਮੈਂ ਬਦਨਾਮੀ ਨਹੀਂ ਕਰਦਾ, ਤੁਹਾਨੂੰ ਸਬੂਤ ਦਿੱਤੇ ਆ ਵੀ ਚੁੱਪ ਕਰਕੇ ਆਪਦੀ ਕੁੜੀ ਨੂੰ ਲਿਆਓ ਤੇ ਮੈਨੂੰ ਤਲਾਕ ਦੇ ਦਿਓ, ਮੈਂ ਨਹੀਂ ਰੱਖਣੀ।
ਹੂੰ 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 ਹੂੰ
ਕਹਿੰਦੀ ਕਿਉਂ? ਮੈਂ ਕਿਹਾ ਵੀ ਇਹ ਤਾਂ ਮੈਂ ਸਾਲ 'ਚ ਕਿੰਨੇ ਬੰਦੇ ਲੰਘਾ ਗਈ, ਮੈਂ ਹੁਣ ਉਹਨੂੰ ਥੋੜ੍ਹਾ ਰੱਖੂੰਗਾ, ਵੀ ਮੈਂ ਨਹੀਂ ਰੱਖ ਸਕਦਾ।
ਹੂੰ
ਬੰਦਾ ਤਾਂ ਇੱਕ ਨਾਲ ਨਹੀਂ ਜਰਦਾ ਹੁੰਦਾ ਤੇ ਇਹ ਕਿੰਨਿਆਂ ਨਾਲ ਫਿਰਦੀ ਹੈ।
ਹੂੰ ਹੂੰ
ਤੇ ਇਹ ਤਾਂ ਮੈਂ ਕਿਹਾ ਐਂ ਬਣੀ ਫਿਰਦੀ ਹੈ। ਮੈਂ ਕਿਹਾ ਵੀ ਜਾਂ ਫਿਰ ਭਾਈ ਤੁਸੀਂ ਪਹਿਲਾਂ ਇਹ ਕੰਮ ਕਰਦੀਆਂ ਹੋਊਗਾ ਜਿਹੜਾ ਇਹ ਕੰਮ ਕਰਨ ਲੱਗ ਗਈ।
ਹੂੰ ਹੂੰ।
ਮੈਂ ਕਿਹਾ ਵੀ ਮੈਂ ਨਹੀਂ ਰੱਖਣੀ ਰੁੱਖਣੀ। ਫਿਰ ਹੁਣ ਮੇਰਾ ਬਈ ਪੂਰਾ ਰੌਲਾ ਪਿਆ ਵਾ, ਪੰਚਾਇਤੋਂ ਪੰਚਾਇਤੀ ਹੋਈ ਮੇਰੇ ਤੇ, ਆਪਦੇ ਨੇ ਮੇਰੇ ਤੇ ਦਬਾਅ ਪਾਉਂਦੇ ਸੀ ਪੂਰੇ।
ਉੱਥੋਂ ਫਿਰ ਵਾਪਸ ਆ ਗਿਆ ਤੂੰ ਇੱਥੇ?
ਵਾਪਸ ਆ ਗਿਆ ਸੀ ਬਈ ਮੈਂ, ਵਾਪਸ ਮੈਂ ਤਾਂ ਆ ਗਿਆ, ਮੈਂ ਕਿਹਾ ਵੀ ਢੋਈ ਮਰਾਫੇ ਪੈਸਾ, ਵੀ ਜਿਹੜਾ ਆਪਦੇ ਕੋਲ ਜ਼ਮੀਨ ਜਾਇਦਾਦ ਹੈਗੀ ਹੈ, ਘਰ ਵਧੀਆ ਬਣਿਆ ਵਾ, ਇਹਨੂੰ ਉੱਥੋਂ ਕੱਢਾਂ।
ਹੂੰ। ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਯਾਰ ਵੀ ਮੈਂ ਜੇ ਇੱਥੇ ਹੁੰਦਾ ਭੈਣ ਚੋ ਇਹਦਾ ਇਹ ਨਹੀਂ ਪਤਾ ਸੀ ਮੈਨੂੰ ਮਾਰ ਖਪਾ ਦਿੰਦੀ ਕਿਸੇ ਪਾਸੇ।
ਬਈ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਅੱਜ ਦੇ ਟਾਈਮ ਤੇ ਤਾਂ ਉਹ ਕਹਿੰਦੇ ਹੁੰਦੇ ਆ ਵੀ ਤਲਾਕ ਘੱਟ ਲੈਂਦੀਆਂ ਤੇ ਮਾਰਦੀਆਂ ਵੱਧ ਆ, ਠੀਕ ਹੈ ਨਾ।
ਹੂੰ ਹੂੰ
ਨਹੀਂ ਮੈਨੂੰ ਹੋ ਸਕਦਾ ਵਾਕਈ ਕੁਛ ਮਾਰ ਦਿੰਦੀ ਕੀ ਬਈ, ਕਿੰਨੀਆਂ ਖਬਰਾਂ ਹੋਈ ਜਾਂਦੀਆਂ ਹੁਣ।
ਹੂੰ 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 ਹੂੰ
ਆ ਸੱਜਰ ਕੋਈ ਖਬਰ, ਵਿਚਾਰਾ ਉਹ ਮੁੰਡਾ ਮਾਰਤਾ ਹੈਂ ਆਸ਼ਕ ਨਾਲ ਰਲ ਕੇ, ਤੇ ਇਹਦਾ ਕੀ ਪਤਾ ਸੀਗਾ ਜਿਵੇਂ ਇੰਨੇ ਆਉਂਦੇ ਸੀ ਕਹਿੰਦੀ ਚਾਰਾਂ ਨੂੰ ਵੀ ਬਈ ਇਹਨੂੰ ਸੱਟ ਲਓ ਫੜ ਕੇ, ਕੱਲਾ ਸੀਗਾ, ਮੇਰੇ ਕਿਹੜਾ ਕੋਈ ਮਗਰ ਸੀਗਾ ਖੜਨ ਵਾਲਾ।
ਹੂੰ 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 ਹੂੰ
ਬਈ ਮੈਂ ਕਹਿੰਦਾ ਮੇਰੀ ਜ਼ਿੰਦਗੀ ਬਚ ਗਈ।
ਹੂੰ।
ਮੈਂ ਉਹਦੀ ਹੁਣ ਮੇਰੇ ਤੇ ਦਬਾਅ ਪਾਉਂਦੀ ਸੀ ਪੰਚਾਇਤ 'ਚ, ਫਿਰ ਮੈਂ ਕਹਿਤਾ, ਮੈਂ ਕਿਹਾ ਵੀਡੀਓ ਤੁਹਾਨੂੰ ਜਿਹੜੀਆਂ ਭੇਜੀਆਂ ਉਹ ਦਿਖਾ ਦਿਓ, ਨਹੀਂ ਮੈਂ ਦਿਖਾ ਦਿੰਦਾ।
ਅੱਛਾ, ਹੁਣ ਕੀ ਨਿਬੜਿਆ ਤੁਹਾਡਾ, ਕੀ ਸਿਸਟਮ ਕੀ ਬਣਿਆ ਤੁਹਾਡਾ?
ਬਈ ਮੇਰੇ ਤੇ ਹੁਣ ਉਹ ਲਾਉਂਦੇ ਆ ਦਾਜ ਦਾ ਇਲਜ਼ਾਮ, ਪਰ ਮੈਂ ਸਾਰੇ, ਹਾਂ ਸਾਰੇ ਸਬੂਤ ਦੇ ਤੇ ਸਾਰੀਆਂ ਵੀਡੀਓ ਭੇਜ ਤੇ।
ਹੂੰ। ਤਾਂ ਹੀ ਕੈਮਰੇ ਮੂਹਰੇ ਆਇਆ। ਹੂੰ। ਜੇ ਅਸੀਂ ਕਹੀਏ ਵੀ ਸਬੂਤ ਸਾਨੂੰ ਵੀ ਚਾਹੀਦੇ, ਤੁਸੀਂ ਸਾਨੂੰ ਦਿਓਗੇ ਸਬੂਤ ਜੇ ਕੱਲ ਨੂੰ ਸਾਨੂੰ ਗੱਲ ਦੇਣੀ ਹੈਗੀ?
ਹਾਂ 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 ਮਿਲਣਗੇ ਤੁਹਾਨੂੰ, ਕਿ ਮੈਂ ਤਾਂ ਹੀ ਕੈਮਰੇ ਮੂਹਰੇ ਆਇਆ ਨਾ, ਸਬੂਤ ਦੇ ਨਾਲ ਆਇਆ।
ਹੂੰ। ਅੱਛਾ, ਮਤਲਬ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਕੁੜੀਆਂ ਤੇ ਇਤਬਾਰ ਕਰਦੇ ਆ ਮੁੰਡੇ ਫਿਰ?
ਮੈਂ ਕਹਿਣਾ ਬਈ ਅੰਨੇ ਨਾ ਬਣੋ ਯਾਰ, ਮੈਂ ਅੰਨਾ ਬਣ ਗਿਆ ਸੀਗਾ ਤਾਂ ਹੀ ਧੋਖਾ ਖਾ ਲਿਆ।
ਹੂੰ।
ਜੇ ਮੈਂ ਯਾਰ ਪਿੱਛੇ ਨਾ ਲੱਗਦਾ।
ਅੱਛਾ, ਮਤਲਬ ਕਹਿ ਦਈਏ ਵੀ ਜਿੰਨੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਹੋ ਰਹੀਆਂ ਵੀ ਕੋਈ ਘਰੇ ਸੱਦ ਕੇ ਆਪਣੇ ਯਾਰ ਨੂੰ ਗੇਟ ਖੋਲ੍ਹਦੀ ਆ ਰਾਤ ਨੂੰ, ਉਸ ਤੋਂ ਬਾਅਦ ਆਪਣੇ ਘਰ ਵਾਲੇ ਦਾ ਮਣਕਾ ਭੰਨਦੀਆਂ, ਤੇ ਇਹੋ ਜਿਹਾ ਸਿਸਟਮ ਜਿਹੜਾ ਚੱਲ ਰਿਹਾ ਵੀ ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ ਤੇ ਹੋਰ ਮੁੰਡਿਆਂ ਨਾਲ ਵੀ ਇਦਾਂ ਦਾ ਹੋ ਸਕਦਾ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਕਾਮ ਦੀ ਵਾਸਨਾ ਜਿਹੜਾ ਭਰੀ ਪਈ ਆ ਲੋਕਾਂ ਦੇ ਵਿੱਚ, ਹਨਾ? ਮਤਲਬ ਤੁਸੀਂ ਕਹਿੰਦੇ ਹੋ ਵੀ
ਜਨਾਨੀ ਦਾ ਤਾਂ ਬਈ ਯਾਰ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜਨਾਨੀ ਦਾ ਤਾਂ ਦਿਮਾਗ ਦਾ ਹੀ ਨਹੀਂ ਪਤਾ, ਉਹਦਾ ਐ ਨਹੀਂ ਪਤਾ ਤੇਰੇ ਨਾਲ ਪਿਆਰ ਆ ਸਾਲ ਦਾ 2 ਸਾਲ ਦਾ, ਤੈਨੂੰ ਮਿੰਟਾਂ ਛੱਡ ਜੇ, ਉਹਦਾ ਐ ਨਹੀਂ ਪਤਾ।
ਹੂੰ
ਤੇ ਉਰੇ ਨੂੰ ਆ ਜਾ।
ਜਨਾਨੀ ਦਾ ਤਾਂ ਬਾਈ ਮਿੰਟ ਦਾ ਨਹੀਂ ਪਤਾ, ਸਾਲ ਦਾ ਤੈਨੂੰ ਐ ਨਹੀਂ ਪਤਾ, 10 ਸਾਲ ਦਾ ਪਿਆਰ ਹੋਵੇ ਤੈਨੂੰ ਮਿੰਟ 'ਚ ਕਹਦੇ ਤੂੰ ਕੌਣ ਆ ਤੇ ਮੈਂ ਕੌਣ ਆ, ਜਾਂ ਤੈਨੂੰ ਮਰਵਾ ਦੇ, ਠੀਕ ਹੈ ਨਾ। ਇਹਦੇ ਦਿਮਾਗ ਦਾ ਜਿਵੇਂ ਸਿਆਣੇ ਬੰਦੇ ਨੇ ਪਹਿਲਾਂ ਗੱਲ ਕਹੀ ਸੀ ਵੀ ਗਿੱਚੀ ਪਿੱਛੇ ਮੱਤ ਆ, ਬਾਕੀ ਗਿੱਚੀ ਪਿੱਛੇ ਮੱਤ ਆ। ਕਿਉਂ ਆ? ਕਿਉਂਕਿ ਇਹਦਾ ਐ ਨਹੀਂ ਪਤਾ ਹੁੰਦਾ, ਉਹ ਸੌਖੇ ਘਰੇ, ਠੀਕ ਆ, ਬੰਦੇ ਨੂੰ 20-25 ਕਿੱਲੇ ਵਾਹਣ ਆਉਂਦਾ ਹੋਵੇ, ਠੀਕ ਆ, ਚੰਗਾ ਉਹ ਬੰਦਾ ਐਸ਼ ਕਰਾਉਂਦਾ ਹੋਵੇ, ਸੋਹਣਾ ਸੁਨੱਖਾ ਵੀ ਹੋਵੇ, ਤੇ ਐ ਨਹੀਂ ਪਤਾ ਉਹ ਜਾ ਕੇ ਗਾਂਹ ਗੂੰ ਤੇ ਡਿੱਗ ਪਏ ਤੇ ਉਹਨੂੰ ਵਿਚਾਰੀ ਦੀ ਬਲੀ ਦਾ ਦੇ ਦੇ। ਇਹੋ ਜਿਹਾ ਕੰਮ ਆ ਜਨਾਨੀ ਜਾਤ ਦਾ ਤਾਂ ਇਹਨਾਂ ਨੂੰ ਕੋਈ ਸਮਝ ਨਹੀਂ ਸਕਿਆ। ਇਹਨਾਂ ਤਾਂ ਵੱਡੇ ਵੱਡੇ ਦੇਵੀ ਦੇਵਤੇ ਨਹੀਂ ਸਮਝ ਸਕੇ, ਆਪਾਂ ਤਾਂ ਸਮਝਣੇ ਕੀ ਆ।
ਚਲੋ, ਬਹੁਤ ਬਹੁਤ ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਤੁਸੀਂ ਵੇਖੋਗੇ ਵੀ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਨੂੰ ਕੀ ਹੋ ਗਿਆ ਵੀ ਇੰਨੀ ਕਾਮ ਦੀਆਂ ਭਰੀਆਂ ਪਈਆਂ ਨੇ ਬਾਬਿਓ।
ਠੀਕ ਹੈ, ਧੰਨਵਾਦ।
ਮੈਂ ਕਹਿੰਦਾ ਯਾਰ, ਦਿਨ ਪਰ ਦਿਨ ਨਵੇਂ ਤੋਂ ਨਵਾਂ ਯਾਰ, ਨਵੇਂ ਤੋਂ ਨਵਾਂ ਯਾਰ ਬਦਲਦੀਆਂ ਨੇ, ਹੈਨਾ। ਮਤਲਬ ਤੁਸੀਂ ਵੇਖੋ ਵੀ ਹਨਾ ਵੀ ਅੱਜ ਦੇ ਟਾਈਮ ਦੇ ਵਿੱਚ ਇਹ ਕਲਯੁੱਗ ਤੁਸੀਂ ਵੇਖਣ ਨੂੰ ਤੁਹਾਨੂੰ ਮਿਲ ਰਿਹਾ ਵੀ ਪੰਜਾਬ ਦੇ ਵਿੱਚ ਜਿੰਨੀਆਂ ਵੀ ਕੁੜੀਆਂ ਨੇ, ਜਿੰਨੇ ਵੀ ਇਹ ਸਿਸਟਮ ਚੱਲ ਰਿਹਾ ਵੀ ਕਿਸੇ ਨੂੰ ਘਰ ਦੇ ਵਿੱਚ ਸੱਦ ਕੇ ਯਾਰ ਨੂੰ ਮਣਕਾ ਭੰਨ ਦੇਣਾ ਕਿਸੇ ਦਾ, ਹੈ, ਉਸ ਤੋਂ ਬਾਅਦ ਇੱਕ ਬਹਾਨਾ ਮਾਰਨਾ ਵੀ ਸੋਨਾ ਸਾਡਾ ਲੁੱਟਿਆ ਗਿਆ। ਕੀ ਹੋ ਗਿਆ ਇਹ ਸਿਸਟਮ, ਕੀ ਹੋ ਗਿਆ, ਕੀ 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 ਬਦਲਿਆ ਪਿਆ ਸਾਰਾ ਸਿਸਟਮ? ਕੁੜੀਆਂ ਨੂੰ ਇੰਨੀ ਕਾਮ ਸ਼ਕਤੀ ਭਰੀ ਪਈ ਆ ਉਹਨਾਂ ਦੇ ਵਿੱਚ, ਇਹਨਾਂ ਦੀ ਸਹਿਣਸ਼ੀਲਤਾ ਹੀ ਖਤਮ ਹੋਈ ਪਈ ਆ। ਪੁਰਾਣੇ ਟਾਈਮ ਦੇ ਵਿੱਚ ਹੁੰਦੀਆਂ ਸੀ, ਆਪਣੇ ਯਾਰ ਤੋਂ ਕੁੱਟ ਖਾਂਦੀਆਂ ਸੀ ਨਾ, ਆਪਣੇ ਘਰ ਵਾਲੇ ਤੋਂ, ਫਿਰ ਵੀ ਉਸਦੇ ਘਰ ਦੇ ਵਿੱਚ ਵਸਦੀਆਂ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਜੇ ਮਾੜਾ ਜਿਹਾ ਲੱਪੜ ਵੀ ਵੱਜ ਜੇ, ਲੱਫੜ ਵੱਜ ਜੇ, ਬਸ ਉਦੋਂ ਨਾਲ ਦੀ ਨਾਲ ਬਦਲ ਜਾਂਦੀਆਂ ਵੀ ਮੈਂ ਤਾਂ ਪੱਟੀ ਗਈ, ਮੇਰਾ ਤਾਂ ਆਹ ਹੋ ਗਿਆ, ਮੇਰਾ ਤਾਂ ਉਹ ਹੋ ਗਿਆ। ਇਸ ਮੁੰਡੇ ਨੇ ਇੱਕ ਯਕੀਨ ਕੀਤਾ, ਵਲੈਤ ਗਿਆ, ਉਹਦੇ ਲਈ ਕੋਠੀ ਪਾਈ ਨਿਆਈ ਦੇ ਵਿੱਚ। ਉਸ ਤੋਂ ਬਾਅਦ ਉੱਥੇ ਕੋਠੀ ਪਾ ਕੇ ਦਿੱਤੀ, ਪਰ ਉਹਨੇ ਕੋਠਾ ਬਣਾ ਕੇ ਰੱਖਤਾ। ਐਦਾਂ ਤੁਹਾਡੇ ਨਾਲ ਵੀ ਨਾ ਹੋਵੇ, ਇਸ ਕਰਕੇ ਵਿਸ਼ਵਾਸ ਬਾਹਲਾ ਕਰਿਆ ਨਾ ਕਰੋ ਕੁੜੀਆਂ ਦੇ ਉੱਤੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।